ਤਰਨਤਾਰਨ ਦੇ ਨਜ਼ਦੀਕ ਪਿੰਡ ਕਦਗਿਲ ਵਿਖੇ ਇਥੋਂ ਦੇ ਸਿਹਤ ਕੇਂਦਰ ਵਿੱਚੋਂ ਅਣਪਛਾਤੇ ਵਿਅਕਤੀਆਂ ਵੱਲੋਂ ਸਿਹਤ ਕੇਂਦਰ ਦਾ ਸਮੂੱਚਾ ਸਮਾਨ ਜਿਸ ਵਿੱਚ ਕੁਰਸੀਆਂ, ਪੱਖੇ, ਫ੍ਰੀਜ, ਚੁੱਲ੍ਹੇ ਸਮੇਤ ਸਿਲੰਡਰ ਤੋਂ ਇਲਾਵਾ ਇਸ ਕੇਂਦਰ ਵਿੱਚ ਪਿਆ ਪਿਛਲੇ 15 ਸਾਲ ਦਾ ਲਿਖਤੀ ਰਿਕਾਰਡ ਆਦ ਚੋਰੀ ਕਰ ਲਿਆ ਗਿਆ। ਮੌਕੇ ਤੋਂ ਪ੍ਰਾਪਤ ਜਾਣਕਾਰੀ ਵਿੱਚ ਕੇਂਦਰ ਦੇ ਸਟਾਫ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੀ ਡਿਊਟੀ ਤੇ ਆਏ ਤੇ ਜਦ ਸਿਹਤ ਕੇਂਦਰ ਅੰਦਰ ਪੁੱਜੇ ਵੇਖਿਆ ਤਾਂ ਇੱਥੇ ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਪਿਆ ਸੀ। ਅਲਮਾਰੀਆਂ ਦੇ ਤਾਲੇ ਵੀ ਟੁੱਟੇ ਪਏ ਸਨ। ਉਨ੍ਹਾਂ ਨੇ ਦੱਸਿਆ ਕਿ ਇਸ ਬਾਰੇ ਪਿੰਡ ਦੇ ਮੋਤਬਰ ਵਿਅਕਤੀਆਂ ਉੱਚ ਅਧਿਕਾਰੀਆਂ ਅਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਸਮਾਨ ਰਿਪੋਰਟ ਦਾ ਸਿਰੇ ਤੋਂ ਰਾਜ ਨੰਬਰ 3 ਕੇਸ ਬਾਰੇ ਤੋਂ ਪ੍ਰੋਸੀਡ ਕਰਦੇ ਹਾਂ ਕਿ ਤੇਵਾ ਦੇ ਵਿੱਚ ਸਰਸ ਮਾਜਰਾ ਜਿਹੜਾ ਪਿਆ ਸੀਗਾ ਤੇ ਇਹਦੇ ਸਬੰਧ ਵਿੱਚ 612 ਤੇ ਕੰਪਲੀਟ ਕਰਕੇ ਪੁਲਿਸ ਨੇ ਪੁਲਿਸ ਨੇ ਆ ਕੇ ਆਪਣੀ ਜਿਹੜੀ ਬੰਦ ਕਾਰਵਾਈ ਕੀਤੀ ਹੈ ਹੁਣ ਅੱਗੇ ਨੈਕਸਟ ਜਿਹੜੀ ਹੋਲੀ ਆ ਉਹਨਾਂ ਨੂੰ ਚੈੱਕਪੋਟ ਲਗਾ ਕੇ ਜਾ ਕੇ ਸਦਖਰਣ ਵਾਲਾ ਸਮਾਨ ਲੋਕ ਪੜਾ ਗਿਆ ਹੈ ਫਿਰ ਜਿਹੜਾ ਹੈ ਗੈਸਤੁੱਲਾ ਹੈ ਜੋ ਆ ਮਸਨ ਸਰਨ ਕਿਸੇ ਪਿਆਰ ਸੇਤੀ ਇੱਕ ਬਾੜ ਧੰਨਵਾਦ ਨਾਲ ਜੋ ਰਿਕਾਰਡ ਹੀ ਐ ਨਮਦਾਸੀ ਐਟ ਦਾ ਆਸ਼ਵਤ ਦਾ ਕਟਾ ਨਹੀਂ ਲਿਆ ਪੇਸ਼ ਕਰਨਾ ਕਿ ਰਿਕਾਰਡ ਵਗੈਰਾ ਪਿਛਲਾ ਮੈਡੀਸਨ ਦਾ ਸਾਰਾ ਹੀ ਪੂਸਟ ਸਾਰੇ ਖਾਲੀ ਕਰ ਦੇ ਦੋਸਤਾਂ ਛੱਡ ਕੇ ਹਾਂਜੀ ਭਾਂਜੀ ਦੱਸਿਓ ਵੀ ਤੁਹਾਡੇ ਐਥੇ ਡਿਸਪੈਂਸੀ ਜਿਹੜੀ ਚੋਰੀ ਹੋਈ ਆ ਉਹਦੇ ਵਿੱਚ ਕੀ ਕੀ ਸਮਾਨ ਤੁਹਾਡਾ ਜਿਹੜਾ ਚੋਰੀ ਹੋਇਆ ਮੈਂ ਸੰਦੀਪ ਕੋਰ ਐਨਐਮ ਸਬ-ਸੈਂਟਰ ਕਾਪੇਲ ਵਿਖੇ ਬਤੌਰ ਇੰਕਮ ਕਰ ਰਹੀ ਹਾਂ ਇੱਕ ਜਦੋਂ ਸਵੇਰੇ ਅਸੀਂ ਡਿਊਟੀ ਤੇ ਆ ਕੇ ਵੇਖਿਆ ਤਾਂ ਸਾਡੇ ਡਿਸਪੈਂਸਰੀ ਦੇ ਸਾਰੇ ਹੀ ਤਾਲੇ ਟੁੱਟੇ ਹੋਏ ਸੀ ਸਾਰੇ ਕਮਰਿਆਂ ਦੇ ਤਾਲੇ ਟੁੱਟੇ ਸੀ ਜਦੋਂ ਅੱਗੇ ਜਾ ਕੇ ਵੇਖਿਆ ਤੇ ਅਲਮਾਰੀਆਂ ਖੁੱਲੀਆਂ ਸੀ ਤਾਲੇ ਅਲਮਾਰੀਆਂ ਦੇ ਟੁੱਟੇ ਹੋਏ ਸੀ ਜੋ ਵੀ ਰਿਕਾਰਡ ਕੁਝ ਜਿਹੜਾ ਖਿਲਰਿਆ ਖਲਾਰਿਆ ਗਿਆ ਸੀ ਥੋੜਾ ਬਹੁਤਾ ਖਿਲਰਿਆ ਸੀ ਜਰਾਤਰ ਉਹ ਚੱਕ ਕੇ ਨਾਲ ਹੀ ਲੈ ਗਏ ਆ ਕੁਝ ਆਸ-ਪਾਸ ਖਲਾਰਿਆ ਸੀ मतलब ए टू जेड ਸਾਰਾ ਹੀ ਰਿਕਾਰਡ ਪੁਰਾਣੇ ਤੇ ਨਵੇਂ ਸਾਲਾਂ ਦਾ ਸਾਰਾ ਹੀ ਰਿਕਾਰਡ ਜਨਮ ਮਾਤਨਾ ਸੰਬੰਧਿਤ ਆ ਪ੍ਰੈਗਨੈਂਟ ਵੂਮਨ ਨਾਲ ਸੰਬੰਧਿਤ ਟੀਕਾਕਰਨ ਸੰਬੰਧਿਤ ਹੋਰ ਵੀ ਜੋ ਨਿੱਕਾ ਮੋਟਾ ਸਾਰਾ ਰਿਕਾਰਡ ਹੀ ਨਾਲ ਲੈ ਗਏ ਇਸ ਤੋਂ ਇਲਾਵਾ ਪੱਖੇ ਫਰਿੱਜ ਆਪਣਾ ਸਿਲੰਡਰ ਚੁੱਲ੍ਹਾ ਇਹ ਤੱਕ ਕਿ ਭਾਂਡੇ ਵੀ ਸਾਡੇ ਰਸੋਈ ਦੇ ਵਿੱਚ ਚਾਹ ਬਣਾਉਣ ਵਾਸਤੇ ਹੀ ਪੁੱਜੇ ਛੱਕਾ ਇਸ ਦੇ ਸੰਬੰਧੀ ਸਾਰੀ ਜਾਣਕਾਰੀ ਅਸੀਂ ਆਪਣੇ ਉੱਚ ਅਧਿਕਾਰੀਆਂ ਕੋਲ ਦਿੱਤੀ ਹੋਈ ਆ ਤੇ ਇੱਕ ਕਾਫੀ ਆਰ ਦੀ ਗੱਲਬਾਤ ਹੋਈ ਹੈ ਕਿ ਅਸੀਂ ਨਿਸ਼ਾਨ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਪਹਿਲਾਂ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਵੇ ਇੱਥੇ ਕੋਈ ਪੰਚਾਇਤ ਅਧਿਕਾਰੀ ਜਾਂ ਕੋਈ ਆਪਣਾ ਪਿੰਡ ਦੇ ਮੋਤਵਾਰ ਕੁਛ ਨਾ ਕੋਈ ਇੱਥੇ ਕੋਈ ਆਇਆ ਵਾ ਜਿਨ੍ਹਾਂ ਨੇ ਤੁਹਾਡੀ ਆ ਕੇ ਇਹ ਜਿਹੜੀ ਸਾਰੀ ਚੈਕਿੰਗ ਕੀਤੀ ਜਾਂ ਸਾਰੀ ਕਾਰਵਾਈ ਜਿਹੜੀ ਦੇਖੀ ਆ ਕੇ ਹਾਂਜੀ ਪਿੰਡ ਦੇ ਸਾਰੇ ਮੋਤਵਾਰ ਸਰਪੰਚ ਸਾਹਿਬਾਨ ਮੈਂਬਰ ਸਾਹਿਬਾਨ ਸਾਰੇ ਸਾਡੀ ਬੇਨਤੀ ਦੇ ਕੇ ਹਾਜ਼ਰ ਹੋਏ ਆ ਤੇ ਅਸੀਂ ਆਪਣੇ ਉੱਚ ਅਧਿਕਾਰੀਆਂ ਨਾਲ ਵੀ ਲਗਾਤਾਰ ਆਪਰੇ ਵਿੱਚ ਉਹ ਵੀ ਸਟਨਾ ਗੱਲਬਾਤਾਂ ਤੇ ਕੀ ਮੰਗ ਕਰ ਰਹੇ ਜੇ ਤੁਸੀਂ ਸਰਕਾਰ ਕੋں ਵੀ ਇਹ ਕੀ ਕਾਰਵਾਈ ਹੋਣੀ ਚਾਹੀਦੀ ਅਸੀਂ ਇਹ ਮੰਗ ਕਰਦੇ ਆਂ ਕਿ ਅਸੀਂ ਇੰਨੀ ਮਿਹਨਤ ਨਾਲ ਸਾਰਾ ਰਿਕਾਡ ਬਣਾਇਆ ਸੀ ਜੋ ਵੀ ਅਸੀਂ ਕੀਤਾ ਸੀ ਆਪਣੀ ਬੜੀ ਘਰ ਵਾਂਗੂ ਇਹਨੂੰ ਸਜਾਇਆ ਸੀ ਤੇ ਇਹਨੂੰ ਮਤਲਬ ਕਿ ਚੋਰਾਂ ਨੂੰ ਫੜ ਕੇ ਤੇ ਸਾਡਾ ਜਿਹੜਾ ਰਕਾੜਿਆ ਉਹਨਾਂ ਨੂੰ ਹੰਦਿਆ ਜਾਵੇ ਹਾਂਜੀ ਸਰਪੰਚ ਸਾਹਿਬ ਇੱਥੇ ਆਏ ਜੇ ਤੇ ਅੱਜ ਕੀ ਗੱਲ ਹੋਈ ਇੱਥੇ ਡਿਸਪੈਂਸਰੀ ਚ ਦੇਖੋ ਜੀ ਮੇਰੇ ਪਿੰਡ ਦੀ ਸਰਕਾਰੀ ਡਿਸਪੈਂਸਰੀ ਕਦਗੇ ਜੰਡਿਆੜਾ ਦੇ ਕੋਲ ਤੇ ਆ ਇੱਥੇ ਰਾਤ ਦੇ ਵੇਲੇ ਚੋਰੀ ਹੋ ਗਈ ਆ ਡਿਸਪੈਂਸਰੀ ਦੇ ਵਿੱਚ ਜਿਹਦੇ ਵਿੱਚ ਛੱਤਾਂ ਦੇ ਪੱਖੇ ਲਾ ਕੇ ਲੱਗੇ ਆ ਤੇ ਰੈਜ ਲੱਗੇ ਆ ਤੇ ਸਿਲੰਡਰ ਲੱਗੇ ਆ ਕੁੱਲੇ ਲੱਗੇ ਆ ਤੇ ਬੜਾ ਨੁਕਸਾਨ ਕਰ ਗਿਆ ਕੋਈ 15 ਸਾਲਾਂ ਦਾ ਰਿਕਾਰਡ ਲਿਖਤੀ ਰੂਪ ਵਿੱਚ ਉਹ ਵੀ ਕਾਗਜ਼ ਜਿਹੜੇ ਜੇਸਟਰ ਸਾਰੇ ਕੁੱਝ ਉਹ ਵੀ ਲੱਗੇ ਜਿਹੜੇ ਕਿ ਉਹਨਾਂ ਦੇ ਤੁਸੀਂ ਕੰਮ ਵੀ ਨਹੀਂ ਕਿ ਉਹ ਰਿਕਾਟ ਕੁਣ ਸ਼ੀਤੀ ਕਿੱਥੋਂ ਪੈਦਾ ਕਰਨੀ ਤੇ ਇਹ ਬੜਾ ਨੁਕਸਾਨ ਕਰ ਗਏ ਆ ਤੇ ਰਾਤ ਚੋਰੀ ਹੋ ਗਈ ਆ ਦਿਨੇ ਸਵੇਰ ਮੈਨੂੰ ਪਤਾ ਲੱਗਾ ਤੇ ਮੈਂ ਆਪਣੀ ਟੀਮ ਸਾਰੀ ਸਾਰੀ ਪੁਚਾਈ ਰਹੀ ਕਿ ਕਾ ਕਰਕੇ ਗਏ ਉਹਨੇ ਹੀ ਪੁਲਿਸ ਨੂੰ ਕੁਲਾਹ ਦੇਣ ਲੱਗੇ ਤੇ ਬੜਾ ਖਰਚਾ ਹੋ ਗਿਆ ਇਹ ਜਿਹੜਾ ਆ ਇਹਦੇ ਸਬੰਧ ਦੇ ਵਿੱਚ ਤੁਸੀਂ ਇੱਥੇ ਆਏ ਜੇ ਤੇ ਤੁਸੀਂ ਆ ਕੇ ਇੱਥੇ ਦੇਖਿਆ ਵਾ ਕਿ ਜਿਹੜੀ ਆ ਸਾਰਾ ਕੁਛ ਹੀ ਚੋਰੀ ਹੋ ਚੁੱਕਾ ਵਾ ਤੇ ਇਹਦੇ ਬਾਰੇ ਤੁਸੀਂ ਦੱਸਿਆ ਕਿ ਪੁਲਿਸ ਨੂੰ ਇਹਨੂੰ ਫਰਮੋਸ਼ਨ ਦੇਣ ਚੱਲੇ ਆਂ ਨਾ ਪੁਲਿਸ ਨੂੰ ਅਸੀਂ ਸੂਚਨਾ ਦੇਣ ਚੱਲੇ ਆਂ ਤੇ ਇਹਨਾਂ ਨਾਲ ਜਦੋਂ ਤੁਸੀਂ ਗੱਲਬਾਤ ਕੀਤੀ ਤੇ ਇਹਨਾਂ ਨੇ ਤੁਹਾਨੂੰ ਕੀ ਦੱਸਿਆ ਇਹ ਸਟਾਫ ਵਾਲਿਆ ਸਟਾਫ ਵਾਲਿਆਂ ਨੇ ਸਟਾਫ ਵਾਲਿਆਂ ਨੇ ਆਖਿਆ ਵੀ ਚਲੋ ਅਸੀਂ ਜਿਹੜੀਆਂ ਨਾ ਕੀਜਾ ਮੂਲ ਲੈਣ ਆਣਗੇ ਤੇ ਅਸੀਂ ਪੇਸ਼ ਕਰ ਲਾਂਗੇ ਆਪਣੀਆਂ ਤਲਖਾਵਾਂ ਤੋਂ ਪੱਕੀ ਲੈਵਾਂਗੇ ਬਰਝ ਲੈਵਾਂਗੇ ਥੁਲੇ ਲੈਵਾਂਗੇ ਤੇ ਪਰ ਜਿਹੜਾ ਲਿਫਟੀ ਰਿਕਾਰਡ ਹੈ ਸਾਡੇ ਕੋਲ ਕਿੱਥੋਂ ਮੁੜ ਕੇ ਪਾਇਆ ਜਾਣਾ ਇਹ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜਿਹੜਾ ਵਿਕਤੀ ਰਿਕਾਡ ਆ ਇਹ ਸਾਡਾ ਬੜਾ ਜ਼ਿਆਦਾ ਨੁਕਸਾਨ ਆ ਇਹ ਦੇ ਬਾਰੇ ਤੁਸੀਂ ਪੁਲਿਸ ਤੋਂ ਇਲਾਵਾ ਹੋਰ ਕਿਤੇ ਜਿਹੜੀ ਆ ਸੂਚਨਾ ਦਿੱਤੀ ਗਈ ਹੈ ਤੇ ਨਹੀਂ ਪੁਲਿਸ ਨੂੰ ਦੇਣ ਚੱਲੇ ਲਿਖਤੀ ਰੂਪ ਤੇ ਸਾਰਾ ਸਮਾਨ ਲਿਖ ਲਿਆ ਵਾ ਹਾਂਜੀ ਇਹ ਸੱਦਰਥਾਨੇ ਦੇ ਵਿੱਚ ਹੁਣ ਫੜਾ ਜੀ ਦੀ ਕੀਤੀ ਗਈ ਤੇ ਇਸ ਤੋਂ ਪਹਿਲਾਂ ਵੀ ਕਦੀ ਇੱਥੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਆ ਕੋਈ ਡਿਸਪੈਂਸਰੀ ਦੇ ਵਿੱਚ ਨਹੀਂ ਦੱਗੀ ਗੱਲ ਇਹ ਇਹ ਪਹਿਲਾ ਜਾਂਚ ਹੈ ਇਸ ਕੰਮ